ਲੁਧਿਆਣੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਮੰਦਰ ਦੇ ਸੇਵਾਦਾਰਾਂ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ, ਜਿਹਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ Ludhiana ਦੇ ਦਸ਼ਮੇਸ਼ ਨਗਰ ਦੇ ਇਲਾਕੇ ਦਾ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਦਸ਼ਮੇਸ਼ ਨਗਰ ਦੇ ਵਿੱਚ ਇੱਕ ਮੰਦਰ ਦੇ ਸੇਵਾਦਾਰਾਂ ਤੇ ਜਿਹੜੇ ਕੁਝ ਨੌਜਵਾਨਾਂ ਵੱਲੋਂ ਹਮਲਾ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ, ਜਿਹਦੇ ਵਿੱਚ ਮੰਦਰ ਦੇ ਸੇਵਾਦਾਰ ਸਮੇਤ ਹੀ ਉਸ ਦੀ ਬੇਟੀ ਜ਼ਖਮੀ ਹੋਈ ਹੈ ਤੇ ਉਧਰ ਇਸ ਦੀ ਘਟਨਾ ਹੈ ਜਿਹੜੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਫਿਲਹਾਲ ਮੰਦਰ ਕਮੇਟੀ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਕਾਰਵਾਈ ਦੀ ਮੰਗ ਕੀਤੀ ਹੈ। ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਸੋ ਦੱਸਦੇ ਕਿ ਉਧਰ ਮੰਦਰ ਦੇ ਵਿੱਚ ਗੱਦੀ ਦੇ ਸੇਵਾਦਾਰ ਨੇ ਜਿਹੜੇ, ਉਹਨਾਂ ਨੇ ਕਿਹਾ ਮੰਦਰ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ।
ਹਰਦਾਸ।
ਤੇ ਕੀ ਮਾਮਲਾ ਹੋਇਆ ਸੀਗਾ, ਕੀ ਗੱਲ?
ਇਹ ਰਾਤ ਕੋਈ ਸ਼ਰਾਰਤੀ ਅਨਸਰ ਆ ਕੇ ਉਰੇ ਇਸ ਪ੍ਰਤਿਸ਼ਠਾ ਨੂੰ ਭੰਗ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਤੇ ਕੁਝ ਸੇਵਾਦਾਰਾਂ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤੇ ਆ ਤੇ ਉੱਥੇ ਜਾ ਕੇ ਵੀ ਉੱਥੇ ਵਿਸ਼ਵਕਰਮਾ ਚੌਂਕ ਦੇ ਵਿੱਚ ਜਾ ਕੇ ਉਹਨਾਂ ਤੇ ਹਮਲਾ ਕਰਤੇ ਆ।
ਕਿਹੜੀ ਜਗ੍ਹਾ ਦੀ ਘਟਨਾ?
ਇਹ ਉਰੋਂ ਦੀ ਉਰੋਂ ਤੋਂ ਚਾਲੂ ਹੋਇਆ ਜੀ। ਹਾਂਜੀ, ਦਸ਼ਮੇਸ਼ ਨਗਰ, ਡੇਰਾ ਸਾਧੂ ਆਸ਼ਰਮ, ਸੋਲਾਂ ਨੰਬਰ ਗਲੀ।
ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਮਤਲਬ
ਆਪਣੇ ਗੱਡੀ ਦੇ ਵਿੱਚ ਆਏ ਸੀ, ਸਾਨੂੰ ਤਾਂ ਉਹਨਾਂ ਨੇ ਖਿੱਚ ਕੇ ਅੰਦਰ ਲੈ ਗਏ, ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ। ਘੱਟੋ ਘੱਟ ਪੰਦਰਾਂ ਵੀਹ ਜਾਣੇ ਹੋਣਗੇ ਮੇਰੇ ਹਿਸਾਬ।
ਸੱਟ ਫੇਟ ਲੱਗੀ?
ਹਾਂਜੀ।
ਕੀ ਸੱਟ ਫੇਟ?
ਸੱਟ ਫੇਟ ਉਹ ਸੇਵਾਦਾਰ ਦੇ ਵਿਚਾਰੇ ਦੇ ਉੱਥੇ ਜਾ ਕੇ ਪਤਾ ਨਹੀਂ ਉਰੇ ਉਂਗਲ ਵੱਡੇ ਜੋ ਉੱਥੇ ਵੱਡੇ, ਉਹ ਰੱਬ ਜਾਣਦਾ ਗਾ। ਹੁਣ ਸੀਐਮਸੀ ਹਸਪੀਟਲ ਦੇ ਵਿੱਚ ਦਾਖਲ ਆ ਜੀ ਬਸ।
ਕੀ ਮਾਮਲਾ ਕੀ ਹੈ, ਕਿਉਂ ਹੋਇਆ ਏਦਾਂ?
ਹਾਂਜੀ।
ਕਿਉਂ ਹੋਇਆ?
ਉਹ ਉਰੇ ਕਬਜ਼ਾ ਕਰਨ ਦੇ ਵਿੱਚ ਆਏ ਸੀ ਵੀ ਇਸ ਧਰਮ ਨੂੰ ਤੁਸੀਂ ਡੇਰੇ ਨੂੰ ਵੇਚ ਦਿਓ, ਇਹ ਵੇਚੋ ਇਹਨੂੰ।
ਹੂੰ
ਕੌਣ ਬੰਦੇ ਨੇ?
ਉਹ ਉਰੇ ਆਪਣੇ ਸੰਤਾਂ ਦਾ ਜਿਹੜੇ ਇਹ ਗੁਰ ਪ੍ਰਣਾਲੀ ਸਾਡੀ ਗ- ਆਪਣੇ ਗੱਦੀ ਚੱਲੀ ਆ ਰਹੀ ਆ ਪਰਦਾਦਾ ਗੁਰੂ ਜੀ ਦੇ ਸਮੇਂ ਤੋਂ।
ਹੂੰ
ਦਾਦਾ ਗੁਰੂ ਜੀ ਸੀ ਆਪਣੇ ਮਹੰਤ ਚੂੜਗਿਰੀ ਜੀ, ਠੀਕ ਹੈ ਜੀ।
ਹੂੰ।
ਫਿਰ ਮਹੰਤ ਜੀਤਗਿਰੀ ਜੀ ਮਹਾਰਾਜ ਦੋ ਹਜ਼ਾਰ ਛੇ ਦੇ ਵਿੱਚ ਚੋਲਾ ਛੱਡ ਗਏ। ਫਿਰ ਮਹੰਤ ਦਲੀਪਗਿਰੀ ਗੁਰੂ ਮਹਾਰਾਜ ਆਪਣੇ ਮ- ਪਿਤਾ ਗੁਰੂ ਸੀਗੇ, ਫਿਰ ਉਹ ਚੋਲਾ ਛੱਡ ਗਏ। ਫਿਰ ਉਹਦੇ ਬਾਅਦ ਸਾਨੂੰ ਗੱਦੀ ਦੇਣ ਲੱਗੇ ਸੀ ਮਹੰਤ ਕਾਕਾ ਗਿਰੀ ਜੀ ਨੂੰ, ਕਿਹਾ ਵੀ ਸਾਡੇ ਤਾਇਆ ਗੁਰੂ ਜੀ ਤੋਂ ਬੈਠੇ ਨੇ, ਇਹ ਸ਼ੋ- ਆਪਣੇ ਸੁਸ਼ੋਭਿਤ ਲੱਗਦੇ ਨੇ, ਅੱਛੀ ਤਰ੍ਹਾਂ ਲੱਗਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਇਹ ਗੁਰ ਪ੍ਰਣਾਲੀ ਚੱਲੀ ਆ ਰਹੀ ਹੈ, ਉਹਨਾਂ ਨੇ ਸਾਨੂੰ ਗੱਦੀ ਦੇਤੀ। ਉਹ ਹੁਣ ਉਹਨਾਂ ਦਾ ਪੜਪੋਤਾ ਉੱਠ ਕੇ ਕਹਿ ਰਿਹਾ ਵੀ ਇਸ ਨੂੰ ਜਾਂ ਤਾਂ ਵੇਚੋ ਜਾਂ ਤਾਂ ਫਿਰ ਸਾਨੂੰ ਇਹਦੇ ਚੋਂ ਹਿੱਸਾ ਦਿਓ ਜਾਂ ਇਹਨੂੰ ਕੁਛ ਕਰੋ। ਹੁਣ ਦੱਸੋ ਵੀ ਇਹ ਧਰਮ ਇਸ ਨੂੰ ਅਸੀਂ ਵੇਚ ਸਕਦੇ ਹਾਂ ਸਥਾਨ?